ਨਸ਼ੇ ਦੇ ਕਾਰੋਬਾਰ ਨਾਲ ਜੁੜੇ ਸ਼ੱਕੀ ਵਿਅਕਤੀਆਂ ਦੀ ਭਾਲ ਦੇ ਵਿੱਚ Police ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤਲਾਸ਼ੀ ਲਈ ਗਈ। ਉੱਥੇ ਜੇਕਰ ਗੱਲ ਕੀਤੀ ਜਾਵੇ ਫਰੀਦਕੋਟ ਦੀ, ਫਰੀਦਕੋਟ ਸ਼ਹਿਰ ਦੇ ਸਲਮ ਬਸਤੀਆਂ ਦੇ ਵਿੱਚ ਨਸ਼ੇ ਦੇ ਵਪਾਰ ਨਾਲ ਜੁੜੇ ਕੁਝ ਸ਼ੱਕੀ ਵਿਅਕਤੀਆਂ ਦੀ ਲਿਸਟ ਜਾਰੀ ਕਰਕੇ ਉਹਨਾਂ ਦੀ ਤਲਾਸ਼ ਲਈ Police ਵੱਲੋਂ ਸ਼ਹਿਰ ਦੇ ਕੁਝ ਇਲਾਕਿਆਂ ਦੇ ਵਿੱਚ ਤਲਾਸ਼ੀ ਅਭਿਆਨ ਚਲਾਇਆ ਗਿਆ, ਜਿਸ ਤਹਿਤ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਤਾਂ ਜੋ ਸ਼ੱਕੀ ਵਿਅਕਤੀਆਂ ਦੀ ਗਤੀਵਿਧੀਆਂ ਤੇ ਨਜ਼ਰ ਰੱਖੀ ਜਾ ਸਕੇ।
ਇਹ ਜੀ ਇੱਕ ਸਾਡੇ ਰੂਟੀਨ ਆਪਰੇਸ਼ਨ ਹੈ, ਜਿਸ ਅਸੀਂ ਅਲੱਗ-ਅਲੱਗ ਜਿੱਥੇ ਜਗ੍ਹਾ ਦੀ ਏਰੀਆ ਸੀ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਜਾਂ ਸਾਨੂੰ ਲੱਗਦੇ ਆ ਕਿ ਜਿੱਥੇ ਕੋਈ ਸ਼ਰਾਰਤੀ ਅਨਸਰ ਹੋ ਸਕਦਾ, ਉਹਦੀ ਅਸੀਂ ਸਰਚ ਕਰਾ ਰਹੇ ਹਾਂ ਤਾਂ ਜੋ ਆਪਾਂ ਨੂੰ ਇੱਦਾਂ ਦੇ ਬੰਦੇ ਕਾਬੂ ਕਰ ਸਕੀਏ। ਇਸ ਨਾਕੇ ਵੀ ਲਗਾ ਰਹੇ ਹਾਂ ਤਾਂ ਜੋ ਕੋਈ ਜਿਹੜਾ ਕੋਈ ਸ਼ਰਾਰਤੀ ਅਨਸਰ ਸ਼ਹਿਰ 'ਚ ਆਇਆ ਜਾਂ ਕੋਈ ਇੱਦਾਂ ਦੀ ਗੱਡੀ ਹੈ ਜਾਂ ਹੋਰ ਵਹੀਕਲ ਹੈ, ਉਹਨੂੰ ਆਪਾਂ ਚੈੱਕ ਕਰੀਏ ਅਤੇ ਕਾਬੂ ਵੀ ਕਰ ਸਕੀਏ।
ਸਰ, ਨਸ਼ਿਆਂ ਨੂੰ ਲੈ ਕੇ ਵੀ ਕਾਫੀ ਅਲਰਟ ਦੱਸਿਆ ਜਾ ਰਿਹਾ ਕਿ Police ਹੋ ਰਹੀ ਹੈ।
ਉਹ ਰੈਗੂਲਰ ਪਾਰਟ ਹੈ ਜੀ, ਉਹ ਰੈਗੂਲਰ ਫੀਚਰ ਹੈ। ਹਰ ਇੱਕ ਚੀਜ਼ ਨਸ਼ਿਆਂ ਨਾਲ ਸਪੈਸ਼ਲ ਫੋਕਸ ਹੈ ਪੰਜਾਬ ਸਰਕਾਰ ਦਾ, ਬਟ ਇਹ ਰੈਗੂਲਰਲੀ ਅਸੀਂ ਕਰ ਰਹੇ ਅਤੇ ਅੱਗੇ ਵੀ ਕਰਾਂਗੇ।
ਫਰੀਦਕੋਟ 'ਚ ਇੱਕ ਵੱਡਾ ਮੇਲਾ ਲੱਗਣ ਵਾਲਾ ਵੀ, ਉਸ ਸੰਬੰਧ ਨੂੰ ਲੈ ਕੇ?
ਰੂਟੀਨ ਹੈ ਜੀ, ਚਲੋ ਮੇਲਾ ਵੀ ਆ ਗਿਆ, ਉਹ ਆਪਾਂ ਕਹਿ ਰਹੇ ਹਾਂ, ਬਟ ਇਹ ਪਹਿਲਾਂ ਵੀ ਤੁਹਾਨੂੰ ਪਤਾ ਹੈ, ਪਹਿਲਾਂ ਵੀ ਇਹੀ ਕਰਦੇ ਆ ਰਹੇ ਹਾਂ, ਪਹਿਲਾਂ ਵੀ ਕੀਤੇ ਨੇ, ਸੋ ਉਹਦਾ ਹੀ ਪਾਰਟ ਹੈ।
ਸਰ, ਕਿੰਨੀਆਂ ਟੀਮਾਂ ਬਣਾਈਆਂ ਸੀ ਅੱਜ ਤੱਕ?
ਟੀਮਾਂ ਤਾਂ ਕਾਫੀ ਜ਼ਿਆਦਾ ਬਣੀਆਂ ਜੀ, ਆਪਾਂ ਉਹਨੂੰ ਐਗਜੈਕਟ ਤਾਂ ਨਹੀਂ ਤੁਹਾਨੂੰ ਦੱਸਦੇ, ਬਟ ਵਧੀਆ ਕਾਫੀ ਲੋਕ ਲੱਗੇ।
ਕੋਈ ਬਰਾਮਦਗੀ ਹੁਣ ਤੱਕ?
ਕਰ ਰਹੇ ਆ ਜੀ, ਹਜੇ ਚੱਲੂਗਾ ਕਾਫੀ ਲੰਬਾ ਸਮਾਂ, ਫਿਰ ਹਜੇ ਤਾਂ ਸ਼ੁਰੂ ਹੋਇਆ।
ਸੋ ਦੱਸ ਦਈਏ ਕਿ Police ਦੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਹੀ Police ਮੁਲਾਜ਼ਮਾਂ ਦੇ ਵੱਲੋਂ ਇਹ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਤਾਂ ਕਿ ਜਿਹੜੇ ਨਸ਼ੇ ਦੇ ਵਪਾਰੀ ਨੇ ਉਹਨਾਂ ਦੇ ਉੱਤੇ ਰੋਕ ਲਗਾਈ ਜਾ ਸਕੇ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੇ ਨਾਲ D5 channel Punjabi.
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 ਵਜੇ D5 channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com।
D5 channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।